Prabh Aasra trust ਜੋ ਕਿ ਲੋਕਾਂ ਦੀ ਸੇਵਾ ਕਰਦਾ ਹੈ, ਉਸ ਟਰਸਟ ਦਾ ਬਿਜਲੀ ਡਿਪਾਰਟਮੈਂਟ ਵੱਲੋਂ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ। ਇੱਕ ਪਾਸੇ ਅੱਤ ਦੀ ਗਰਮੀ ਸ਼ੁਰੂ ਹੋ ਗਈ, ਦੂਜੇ ਪਾਸੇ ਐਦਾਂ ਦੇ ਸੰਸਥਾਵਾਂ ਦੇ ਬਿਜਲੀ ਕਨੈਕਸ਼ਨ ਕੱਟਣੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਜ਼ਰੂਰ ਹੈ। ਅੱਜ Prabh Aasra ਦੇ ਬਿਜਲੀ ਕਨੈਕਸ਼ਨ ਕੱਟਣ ਦੇ ਰੋਸ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਬਿਜਲੀ ਡਿਪਾਰਟਮੈਂਟ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜਾਂ ਤਾਂ Prabh Aasra ਦਾ ਬਿਜਲੀ ਕਨੈਕਸ਼ਨ ਮੁੜ ਤੋਂ ਲਗਾਇਆ ਜਾਵੇ, ਨਹੀਂ ਤਾਂ ਤਿੱਖਾ ਪ੍ਰਦਰਸ਼ਨ ਪ੍ਰਸ਼ਾਸਨ ਦੇ ਖਿਲਾਫ ਕੀਤਾ ਜਾਵੇਗਾ। ਪੰਜਾਬ ਗੁਰੂ ਪੀਰ ਪੈਗੰਬਰਾਂ ਦੀ ਧਰਤੀ ਹੈ। ਪੰਜਾਬ ਦੇ ਵਿੱਚ ਜਿੱਥੇ ਦਸੇ ਗੁਰੂ ਹੋਏ ਨੇ, ਦੇਵੀ ਦੇਵਤੇ ਪੀਰ ਪੈਗੰਬਰ ਵੀ ਹੋਏ ਨੇ, ਤਾਂ ਇਸੇ ਨੂੰ ਲੈ ਕੇ ਪੰਜਾਬ ਸਟੇਟ ਨੂੰ ਪੂਰੇ ਭਾਰਤ ਦੇ ਵਿੱਚ ਇਸ ਕਰਕੇ ਮੋਹਰੀ ਜਾਣਿਆ ਜਾਂਦਾ ਹੈ ਕਿ ਪੰਜਾਬ ਦੇ ਲੋਕਾਂ ਦੇ ਵਿੱਚ ਦਇਆ ਭਾਵਨਾ ਸਭ ਤੋਂ ਜ਼ਿਆਦਾ ਹੈ। ਤਾਂ ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਖੂਬੀ ਹੈ ਕਿ ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਧਰਮ ਨੂੰ, ਕਿਸੇ ਵੀ ਧਰਮ ਦੇ ਬੰਦੇ ਨੂੰ ਭੁੱਖਾ ਨਹੀਂ ਦੇਖ ਸਕਦੇ, ਬਿਨਾਂ ਬਿਸਤਰ ਤੋਂ, ਬਿਨਾਂ ਸੌਣ ਦੇ ਪ੍ਰਬੰਧ ਤੋਂ ਬਿਨਾਂ ਨਹੀਂ ਵੇਖ ਸਕਦੇ, ਕਿਉਂਕਿ ਪੰਜਾਬ ਦੇ ਵਿੱਚ ਜਿੱਥੇ ਵੀ ਕੋਈ ਲੋੜਵੰਦ ਹੁੰਦਾ ਹੈ ਜਾਂ ਫਿਰ ਬੇਸਹਾਰਾ ਹੁੰਦਾ ਹੈ, ਉਹਨਾਂ ਵਾਸਤੇ ਪੰਜਾਬ ਦੇ ਵਿੱਚ ਕਈ ਐਦਾਂ ਦੀਆਂ ਸੰਸਥਾਵਾਂ ਅੱਗੇ ਆ ਗਈਆਂ ਨੇ ਜਿਹੜੇ ਇਹਨਾਂ ਲੋਕਾਂ ਦੀਆਂ ਮਦਦ ਕਰਦੀਆਂ ਨੇ। ਤਾਂ ਇਸੇ ਨੂੰ ਲੈ ਕੇ ਇੱਕ ਸੰਸਥਾ ਉਹ ਹੈ ਜਿਨ੍ਹਾਂ ਨੇ ਕਾਫੀ ਬੇਸਹਾਰਿਆਂ ਨੂੰ ਸਹਾਰਾ ਦਿੱਤਾ, ਲੋੜਵੰਦਾਂ ਨੂੰ ਉਹਨਾਂ ਦੀਆਂ ਲੋੜਾਂ ਪੂਰੀਆਂ ਕੀਤੀਆਂ। ਅਸੀਂ ਗੱਲ ਕਰ ਰਹੇ ਹਾਂ ਕੁਰਾਲੀ ਦੇ ਨਜ਼ਦੀਕ ਵੱਡੀ ਸੰਸਥਾ ਬਣੀ ਹੋਈ, ਜੋ ਕਿ ਸੈਂਕੜੇ ਪਰਿਵਾਰਾਂ ਦਾ ਸਹਾਰਾ ਬਣੀ ਹੋਈ Prabh Aasra ਟਰਸਟ ਦੀ, ਜਿੱਥੇ ਕਿ ਕਈ ਸਟੇਟਾਂ ਦੇ ਲੋਕ ਉਸ Prabh Aasra ਦੇ ਵਿੱਚ ਰਹਿੰਦੇ ਨੇ। ਉਹਨਾਂ ਦਾ ਖਾਣ ਪੀਣ ਦਾ ਪ੍ਰਬੰਧ, ਸੌਣ ਦਾ ਪ੍ਰਬੰਧ, ਉਹਨਾਂ ਦਾ ਦਵਾਈ ਦੇ ਇਲਾਜ ਦਾ ਪ੍ਰਬੰਧ Prabh Aasra ਟਰਸਟ ਕਰ ਰਿਹਾ ਹੈ। ਤਾਂ ਇਸੇ ਨੂੰ ਲੈ ਕੇ ਹੁਣ ਖਬਰ ਕੀ ਹੈ, ਤੁਸੀਂ ਹੈਰਾਨ ਹੋ ਜਾਓਗੇ ਕਿ Prabh Aasra ਟਰਸਟ ਜੋ ਕਿ ਲੋਕਾਂ ਦੀ ਸੇਵਾ ਕਰਦਾ ਹੈ, ਉਸ ਟਰਸਟ ਦਾ ਬਿਜਲੀ ਡਿਪਾਰਟਮੈਂਟ ਵੱਲੋਂ ਬਿਜਲੀ ਦਾ ਕਨੈਕਸ਼ਨ ਕੱਟ ਦਿੱਤਾ। ਇੱਕ ਪਾਸੇ ਅੱਤ ਦੀ ਗਰਮੀ ਸ਼ੁਰੂ ਹੋ ਗਈ, ਦੂਜੇ ਪਾਸੇ ਐਦਾਂ ਦੇ ਸੰਸਥਾਵਾਂ ਦੇ ਬਿਜਲੀ ਕਨੈਕਸ਼ਨ ਕੱਟਣੇ ਕਿਤੇ ਨਾ ਕਿਤੇ ਲੋਕਾਂ ਦੇ ਵਿੱਚ ਰੋਸ ਜ਼ਰੂਰ ਹੈ। ਅੱਜ Prabh Aasra ਦੇ ਬਿਜਲੀ ਕਨੈਕਸ਼ਨ ਕੱਟਣ ਦੇ ਰੋਸ ਦੇ ਵਿੱਚ ਕਈ ਕਿਸਾਨ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ। ਉਹਨਾਂ ਵੱਲੋਂ ਰੋਸ ਪ੍ਰਗਟ ਕੀਤਾ ਹੈ ਤੇ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੱਤੀ ਹੈ, ਬਿਜਲੀ ਡਿਪਾਰਟਮੈਂਟ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਜਾਂ ਤਾਂ Prabh Aasra ਦਾ ਬਿਜਲੀ ਕਨੈਕਸ਼ਨ ਮੁੜ ਤੋਂ ਲਗਾਇਆ ਜਾਵੇ, ਨਹੀਂ ਤਾਂ ਤਿੱਖਾ ਪ੍ਰਦਰਸ਼ਨ ਪ੍ਰਸ਼ਾਸਨ ਦੇ ਖਿਲਾਫ ਕੀਤਾ ਜਾਵੇਗਾ। ਤਾਂ ਉਹਨਾਂ ਵੱਲੋਂ ਦੱਸਿਆ ਗਿਆ ਕਿ ਰੋਡ ਵੀ ਜਾਮ ਕੀਤੇ ਜਾ ਸਕਦੇ ਨੇ, ਹੋਰ ਵੀ ਤਿੱਖਾ ਪ੍ਰਦਰਸ਼ਨ ਕੀਤਾ ਜਾ ਸਕਦਾ। ਪੂਰੇ ਪੰਜਾਬ ਭਰ ਦੇ ਵਿੱਚੋਂ ਸੰਸਥਾਵਾਂ Prabh Aasra ਦੇ ਨਾਲ ਖੜ੍ਹਨ ਲਈ ਤਿਆਰ ਨੇ। ਤਾਂ ਇਸੇ ਨੂੰ ਲੈ ਕੇ ਉਹਨਾਂ ਵੱਲੋਂ ਕਿਹਾ ਗਿਆ ਕਿ ਹੁਣ ਜਿਹੜੇ ਬੇਸਹਾਰਾ ਨੇ, ਜਿਹੜੇ ਲੋੜਵੰਦ ਨੇ ਉਹਨਾਂ ਨੂੰ ਜਦੋਂ ਸਰਕਾਰ ਨਹੀਂ ਪੁੱਛਦੀ, ਤਾਂ ਇਦਾਂ ਦੇ ਸੰਸਥਾਵਾਂ ਜਦੋਂ ਸਹਾਰਾ ਦੇ ਰਹੀਆਂ ਨੇ, ਤਾਂ ਇਦਾਂ ਦੇ ਬਿਜਲੀ ਡਿਪਾਰਟਮੈਂਟ ਜਾਂ ਫਿਰ ਹੋਰ ਮਹਿਕਮੇ ਕਿਉਂ ਤੰਗ ਪਰੇਸ਼ਾਨ ਇਦਾਂ ਦੀ ਸੰਸਥਾਵਾਂ ਨੂੰ ਕਰ ਰਹੇ ਨੇ? ਤਾਂ ਇਸੇ ਨੂੰ ਲੈ ਕੇ ਅੱਜ ਕਿਸਾਨ ਜਥੇਬੰਦੀਆਂ ਨੇ ਤੇ ਹੋਰ ਕਈ ਜਥੇਬੰਦੀਆਂ ਨੇ ਇਕੱਠੀਆਂ ਹੋਈਆਂ, ਉਹਨਾਂ ਨੇ Prabh Aasra ਦੇ ਵਿੱਚ ਖੜ ਕੇ ਕਿਹੜੀ ਚੇਤਾਵਨੀ ਦਿੱਤੀ ਹੈ ਪ੍ਰਸ਼ਾਸਨ ਨੂੰ, ਤੁਸੀਂ ਵੀ ਸੁਣੋ ਇਹ ਪੂਰੀ ਖਬਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਦੁੱਖ ਦੀ ਗੱਲ ਹੈ ਜੀ, ਜਦੋਂ ਅੱਜ ਪਤਾ ਲੱਗਿਆ ਕਿ ਇਹ ਜੋ Prabh Aasra ਹੈ, ਦੂਜਿਆਂ ਦਾ ਆਸਰਾ ਬਣਦਾ ਹੈ, ਜੋ ਅਸਥਾਨ ਬਣਿਆ ਹੋਇਆ ਹੈ, ਉਸ ਸਥਾਨ ਦੀ ਬਿਜਲੀ ਕੱਟ ਦਿੱਤੀ ਹੈ। ਇਹ ਬਹੁਤ ਹੀ ਕੋਝੀ ਤੇ ਸ਼ਰਮਨਾਕ ਹਰਕਤ ਕੀਤੀ ਹੈ ਸਰਕਾਰ ਨੇ। ਜਿਹੜੀਆਂ ਮਨੁੱਖਤਾ ਨੂੰ ਸੇਵਾ ਕਰਦੀਆਂ ਉਹ ਜਥੇਬੰਦੀਆਂ ਅੱਜ ਇੱਕਦਮ ਇੱਥੇ ਪਹੁੰਚੀਆਂ ਤੇ ਇੱਥੇ ਦੇ ਜਿਹੜੇ ਪ੍ਰਬੰਧਕ ਵੀਰ ਨੇ ਉਹਨਾਂ ਦੀ ਜਦੋਂ ਅਸੀਂ ਗੱਲ ਸੁਣੀ ਤੇ ਸਾਨੂੰ ਦੁੱਖ ਲੱਗਿਆ ਕਿ ਸਰਕਾਰ ਨੇ ਆਪਣਾ ਫਰਜ਼ ਪਛਾਣਨਾ ਤੇ ਕੀ ਹੈ, ਜਿਹੜੇ ਇੱਥੇ ਦੇ ਪ੍ਰਬੰਧਕ ਨੇ ਉਹਨਾਂ ਨੂੰ ਹੌਸਲਾ ਦੇਣ ਦੀ ਬਜਾਏ ਉਹਨਾਂ ਦਾ ਹੌਸਲਾ ਤੋੜਨ ਵਾਲੀ ਇਹ ਕੋਝੀ ਹਰਕਤ ਕੀਤੀ ਹੈ। ਅਸੀਂ ਇੱਕ ਵੱਡਾ ਇਕੱਠ ਰੱਖਿਆ ਹੈ ਜੀ ਨੌਂ ਤਰੀਕ ਨੂੰ। ਜੇਕਰ ਸਰਕਾਰ ਨੇ ਉਸ ਤੋਂ ਪਹਿਲਾਂ ਪਹਿਲਾਂ ਕੋਈ ਹੱਲ ਕਰ ਦਿੱਤਾ ਤੇ ਠੀਕ ਹੈ, ਨਹੀਂ ਇੱਕ ਵੱਡਾ ਐਕਸ਼ਨ ਕੀਤਾ ਜਾਵੇਗਾ। ਫਿਰ ਸਰਕਾਰ ਦੋਸ਼ ਨਾ ਦੇਵੇ ਇਹ ਜਥੇਬੰਦੀਆਂ ਨੂੰ ਜਾਂ ਸਮਾਜ ਸੇਵੀਆਂ ਨੂੰ ਕੋਈ ਦੋਸ਼ ਨਾ ਦੇਵੇ, ਕਿਉਂਕਿ ਨੌਂ ਤਰੀਕ ਤੱਕ ਸਰਕਾਰ ਕੋਲ ਟਾਈਮ ਹੈ, ਕੋਈ ਨਾ ਕੋਈ ਹੱਲ ਕੱਢ ਕੇ ਇਹਨਾਂ ਤੱਕ ਪਹੁੰਚ ਕੀਤੀ ਜਾਵੇ। ਜੇ ਉਹਦੇ ਵਿੱਚ ਵਿੱਚ ਕੋਈ ਹੱਲ ਨਹੀਂ ਕੀਤਾ ਜਾਵੇਗਾ ਤੇ ਜਿਹੜਾ ਨੌਂ ਤਰੀਕ ਨੂੰ ਇਕੱਠ ਹੈ ਉਹਦੇ ਵਿੱਚ ਵੱਡਾ ਐਕਸ਼ਨ ਕੀਤਾ ਜਾਵੇਗਾ। ਸਰਕਾਰਾਂ ਦੇ ਜਿਹੜੇ ਫਰਜ਼ ਹੈ ਉਹ ਇਕੱਠ ਦੇ ਵਿੱਚ ਉਹਨਾਂ ਨੂੰ ਯਾਦ ਦਿਲਾਏ ਜਾਣਗੇ ਜੀ। ਇਹ ਸਾਡੀ ਬੇਨਤੀ ਹੈ ਸਰਕਾਰ ਤੱਕ, ਇਹ ਜਿਹੜੀ ਸਮਾਜ ਦੀ ਸੇਵਾ ਕਰ ਰਹੇ ਹੈ ਉਹਨਾਂ ਨੂੰ ਹੌਸਲਾ ਦੇਣਾ, ਨਾ ਕਿ ਉਹਨਾਂ ਦੇ ਹੌਸਲੇ ਤੋੜਨੇ। ਇਹ ਬੇਨਤੀ ਪ੍ਰਵਾਨ ਕਰਨ ਜੀ। ਵਾਹਿਗੁਰੂ।
ਦੇਖੋ, ਫੈਸਲਾ ਤਾਂ ਜੀ ਅਸੀਂ Prabh Aasra ਦੇ ਵਿੱਚ ਆਏ ਆ, ਨਾਲ ਸਾਡੇ ਸਰਦਾਰ ਕਿਰਪਾਲ ਸਿੰਘ ਜੀ ਸਿਆਊ ਜ਼ਿਲ੍ਹਾ ਪ੍ਰਧਾਨ ਰਾਜੇਵਾਲ ਜੀ। ਆਪਣੇ ਵੱਲੋਂ ਅਸੀਂ ਰਾਜੇਵਾਲ ਕਿਸਾਨ ਯੂਨੀਅਨ ਵੱਲੋਂ ਇੱਕ ਇਹ ਅਗਾਹ ਵੀ ਕਰਨਾ ਚਾਹੁੰਦੇ ਆ ਸਰਕਾਰਾਂ ਨੂੰ ਵੀ ਆਹ ਦੇਖੋ, ਇੱਕ Prabh Aasra ਇੱਕ ਇਹੋ ਜਿਹੀ ਸੰਸਥਾ ਜਿੱਥੇ ਬੇਘਰਿਆਂ ਨੂੰ ਘਰ ਦਿੰਦੀ ਹੈ ਤੇ ਤਕਰੀਬਨ ਇਹ ਸਰਕਾਰਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ। ਅੱਜ ਇਹ ਮਸਲਾ ਬਿਜਲੀ ਦੇ ਬਿੱਲ ਦਾ ਇੱਕ ਕਿੱਥੇ ਲੈ ਕੇ ਖੜਿਆ। ਇੱਕ ਪਾਸੇ ਤਾਂ ਇਹ ਆਪਣੇ ਚਾਹਵਾਨਾਂ ਨੂੰ ਕਰੋੜਾਂ ਰੁਪਈਆ ਭਾਰਤ ਸਰਕਾਰ ਮਾਫ ਕਰ ਰਹੀ ਹੈ, ਇੱਕ ਪਾਸੇ ਜਿੱਥੇ ਇਹ ਸਰਕਾਰ ਦਾ ਕੰਮ ਆਸਰੇ Prabh ਆਸਰੇ ਵਗੈਰੀਆਂ ਸੰਸਥਾ ਕਰ ਰਹੀਆਂ, ਉਹਨਾਂ ਨੂੰ ਕਹਿੰਦੀਆਂ ਵੀ ਤੁਹਾਡੇ ਬਿਜਲੀ ਦੇ ਬਿੱਲ ਕੱਟ ਦਿੱਤੇ ਗਏ, ਬਿਜਲੀ ਕੱਟ ਦਿੱਤਾ ਗਿਆ, ਸਿਰਫ ਇੱਕ ਬਿੱਲਾਂ ਪਿੱਛੇ। ਇੱਕ ਹੱਦ ਹੋਈ ਵੀ ਗੱਲ ਹੈ। ਇੱਕ ਪਾਸੇ ਤਾਂ ਸਰਕਾਰਾਂ ਕਹਿੰਦੀਆਂ, ਭਗਵੰਤ ਮਾਨ ਜੀ ਨੇ ਕਿਹਾ ਵੀ ਤਿੰਨ ਸੌ ਯੂਨਿਟ ਮਾਫ ਘਰ ਪਿੱਛੇ, ਇੱਥੇ ਪੰਜ ਸੌ ਪੰਜ ਸੌ ਤਕਰੀਬਨ ਮਰੀਜ਼ ਹੈ ਜਿਹਨੂੰ ਕਹਿ ਸਕਦੇ ਸੰਸਥਾ ਦੇ ਵਿੱਚ ਲਵਾਰਿਸ। ਵੀ ਭਰਾਵਾ ਇਹਨਾਂ ਖਾਤਰੇ ਕੋਈ ਸੋਚ ਸਮਝ ਲੈ ਕੀ ਹੈ, ਸੱਤਰ ਅੱਸੀ ਲੱਖ ਰੁਪਇਆ ਤੇਰਾ ਅੱਗੇ ਤੇ ਅੱਗੇ ਬਣਾਈ ਜਾਂਦਾ। ਇੱਕ ਅਸੀਂ ਅਗਾਹ ਕਰਦੇ ਹਾਂ ਸਰਕਾਰਾਂ ਨੂੰ, ਜੇ ਇਹ ਨੌਂ ਤਰੀਕ ਤੱਕ ਹੱਲ ਨਾ ਹੋਇਆ ਤਾਂ ਅਸੀਂ ਕਿਸਾਨ ਰਾਜੇਵਾਲ ਵੱਲੋਂ ਤੇ ਲੋਕਾਂ ਨੂੰ ਵੀ ਉਹ ਕਰਦੇ ਆ, ਜਾਗਰੂਕ ਕਰਦੇ ਆ, ਭਰਾਵੋ ਆਜੋ, ਉੱਠੋ, ਇਹਨਾਂ ਦੀ ਮਦਦ ਕਰੋ। ਇਹ ਸਾਡੇ ਲੋਕਾਂ ਨੂੰ ਸੰਭਾਲ ਰਹੇ, ਇਨਸਾਨੀਅਤ ਨੂੰ ਸੰਭਾਲ ਰਹੇ ਨੇ ਲੋਕ ਇਹ, ਤੇ ਤੁਸੀਂ ਨਹੀਂ ਜਾਗੋਗੇ ਹੋਰ ਕੌਣ ਜਾਗੂਗਾ?
ਫੇਰ ਨਾ ਕਿਹੋ ਵੀ ਤੁਸੀਂ ਤੁਹਾਡੀ ਇਹੋ ਜਿਹੀਆਂ ਸੰਸਥਾਵਾਂ ਬੰਦ ਹੋ ਗਈਆਂ, ਜਿਹੜੀਆਂ ਸਰਕਾਰਾਂ ਦੇ ਕੰਮ ਕਰਦੀਆਂ ਸੀ ਉਹ ਇਹ ਸੰਸਥਾਵਾਂ ਕਰ ਰਹੀਆਂ। ਜੇ ਨੌ ਤਰੀਕ ਤੱਕ ਮਸਲੇ ਹੱਲ ਨਾ ਹੋਏ ਤਾਂ ਅਸੀਂ Prabh Aasra ਜਿਹੜੀ ਟੀਮ ਹੈ, Prabh Aasra ਦੇ ਜਿਹੜੇ ਸੰਸਥਾ ਦੇ ਸੰਚਾਲਕ ਹੈ, ਇਹਨਾਂ ਨਾਲ ਆ ਹੋਰ ਲੋਕਾਂ ਦੇ ਨਾਲ ਅਸੀਂ ਰਲ ਕੇ ਤੁਰਾਂਗੇ ਕਿਸਾਨ ਯੂਨੀਅਨ ਰਾਜੇਵਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨਾਂ ਤੋਂ ਅਸੀਂ Prabh Aasra, ਜੋ ਕਿ ਕੁਰਾਲੀ ਖਰੜ ਨੇੜੇ ਤੇ ਮੋਹਾਲੀ ਜ਼ਿਲ੍ਹੇ ਦੇ ਵਿੱਚ ਪੈਂਦਾ, ਜਿੱਥੇ ਕਿ ਨਿਆਸਰਿਆਂ ਦੀ, ਲੋੜਵੰਦਾਂ ਦੀ ਸੇਵਾ ਕੀਤੀ ਜਾਂਦੀ ਹੈ, ਅਨੇਕਾਂ ਹੀ ਪ੍ਰਾਣੀ ਦਾਖਲ ਨੇ, ਚੈਰੀਟੇਬਲ ਤੌਰ ਤੇ ਹਸਪਤਾਲ ਵੀ ਚਲਾਇਆ ਜਾਂਦਾ। ਜਦੋਂ ਸਾਨੂੰ ਇਹਨਾਂ ਖਬਰਾਂ ਦਾ ਪਤਾ ਲੱਗਾ ਕਿ Prabh Aasra ਦਾ ਕਨੈਕਸ਼ਨ ਜੋ ਲੋੜਵੰਦ, ਜਿਨ੍ਹਾਂ ਨੇ ਸਰਕਾਰ ਨੇ ਜਿਨ੍ਹਾਂ ਦੀ ਉਹਨਾਂ ਆਪਣੇ ਨਾਗਰਿਕਾਂ ਦੀ ਸੰਭਾਲ ਕਰਨੀ ਹੁੰਦੀ ਹੈ, ਜੋ ਬੇਸਹਾਰਾ ਹੋ ਜਾਂਦੇ ਨੇ, ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦੇ ਨੇ, ਕਿੰਨਾ ਹੋਰ ਹਾਲਾਤਾਂ ਦੇ ਵਿੱਚ ਚਲੇ ਜਾਂਦੇ ਨੇ, ਜਿਨ੍ਹਾਂ ਨੂੰ ਸੰਭਾਲਣ ਵਾਲਾ ਕੋਈ ਨਹੀਂ ਹੁੰਦਾ, ਜਿਨ੍ਹਾਂ ਦੀ ਸਰਕਾਰ ਨੇ ਸੰਭਾਲ ਕਰਨੀ ਹੁੰਦੀ ਹੈ, ਪਰ ਸਮਾਜ ਦਰਦੀ ਜੋ ਸੰਸਥਾਵਾਂ ਜਿਵੇਂ Prabh Aasra ਕਰ ਰਿਹਾ ਹੈ, ਉਹਨਾਂ ਦੀ ਸੰਭਾਲ ਕਰ ਰਿਹਾ, ਸਰਕਾਰਾਂ ਵੱਲੋਂ ਉਹਨਾਂ ਨੂੰ ਜਿੱਥੇ ਸਬਸਿਡੀਆਂ ਵੱਡੇ ਵੱਡੇ ਕਾਰੋਬਾਰੀਆਂ ਨੂੰ ਦਿੱਤੀਆਂ ਜਾਂਦੀਆਂ ਨੇ, ਇਹਨਾਂ ਦਾ ਵੀ ਆਪਣਾ ਹੱਕ ਬਣਦਾ ਹੈ, ਪਰ ਉਹ ਨਾ ਕੁਝ ਮੰਗਦੇ ਹੋਏ ਨਾ ਕੁਝ ਅੱਜ ਦਿੱਤਾ ਗਿਆ। ਪਰ ਅਫਸੋਸ ਇਸ ਗੱਲ ਦਾ ਹੋਇਆ ਕਿ ਜਦੋਂ ਪਤਾ ਲੱਗਿਆ ਤਾਂ ਇਲਾਕੇ ਦੀਆਂ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ ਤੇ ਸਮਾਜ ਦਰਦੀ ਜਥੇਬੰਦੀਆਂ ਦੇ ਆਗੂ ਅੱਜ ਇੱਥੇ ਪਹੁੰਚੇ ਆ। ਸਾਰਾ ਹੀ ਜਿਹੜੀ ਡਿਟੇਲ ਹੈ ਉਹ ਲਈ ਗਈ ਹੈ ਕਿ ਬਹੁਤ ਹੀ ਧੱਕੇਸ਼ਾਹੀ ਜੋ ਸਰਕਾਰਾਂ ਵੱਲੋਂ ਹੁਣ ਤੱਕ ਸੁਣਵਾਈ ਨਹੀਂ ਹੋ ਰਹੀ। ਸੋ ਇਸ ਲਈ ਸਰਕਾਰ ਨੂੰ ਅਸੀਂ ਅਪੀਲ ਕਰਦੇ ਹੋਏ ਸਿਰਫ ਤੇ ਸਿਰਫ ਇਹਨਾਂ ਜੋ ਲੋੜਵੰਦ ਨਾਗਰਿਕ ਨੇ, ਜਿਨ੍ਹਾਂ ਦੇ ਹੱਕ ਬਣਦੇ ਨੇ, ਉਹਨਾਂ ਦੇ ਹੱਕ ਦਿਵਾਉਣ ਦੇ ਲਈ ਫੈਸਲਾ ਕੀਤਾ ਕਿ ਨੌ ਤਰੀਕ ਨੂੰ, ਇਸੇ ਨੌ ਅਪ੍ਰੈਲ ਨੂੰ ਵੱਡਾ ਇਕੱਠ Prabh Aasra ਵਿਖੇ ਰੱਖਿਆ ਜਾਵੇਗਾ। ਇਹ ਅਲਟੀਮੇਟਮ ਹੈ ਉਸ ਦਿਨ ਤੱਕ ਦਾ। ਜੇਕਰ ਸਰਕਾਰ ਇਹ ਮਸਲਾ ਹੱਲ ਕਰ ਦਿੰਦੀ ਹੈ ਤਾਂ ਧੰਨਵਾਦੀ ਹੋਵਾਂਗੇ, ਨਹੀਂ ਤਾਂ ਫਿਰ ਵੱਡੇ ਪੱਧਰ ਤੇ ਇੱਥੇ ਜਥੇਬੰਦੀਆਂ ਪੰਜਾਬ ਭਰ ਤੋਂ ਪਹੁੰਚਣਗੀਆਂ, ਜਿਸ ਦੇ ਵਿੱਚ ਮੌਕੇ ਤੇ ਵੀ ਪ੍ਰੋਗਰਾਮ ਜੋ ਹੈਗਾ ਐਕਸ਼ਨ ਕੀਤਾ ਜਾ ਸਕਦਾ ਹੈ ਜਾਂ ਕੋਈ ਵੱਡਾ ਪ੍ਰੋਗਰਾਮ ਉਲੀਕਣਾ ਪਿਆ, ਉਹ ਹੁਣ ਇਕੱਠੇ ਹੋ ਕੇ ਸਰਕਾਰ ਦੇ ਨਾਲ ਸਾਨੂੰ ਜੋ ਇਹ ਲੜਾਈ ਹੈ ਲਵਾਰਸ ਇਹਨਾਂ ਨਾਗਰਿਕਾਂ ਦੇ ਹੱਕਾਂ ਦੇ ਲਈ ਲੜਨੀ ਪਵੇਗੀ। ਇਹ ਫੈਸਲਾ ਇਲਾਕੇ ਦੀਆਂ ਸਮਾਜ ਦਰਦੀ ਸੰਸਥਾਵਾਂ ਦੇ ਵੱਲੋਂ ਮਿਲ ਕੇ ਲਿਆ ਗਿਆ ਕਿ ਜਿਨ੍ਹਾਂ ਦੇ ਹੱਕ ਬਣਦੇ ਨੇ, ਜੇਕਰ ਸਰਕਾਰ ਖਾਮੋਸ਼ ਹੈ, ਸਾਨੂੰ ਜਗਾਉਣ ਦੇ ਲਈ ਅੱਜ ਅਪੀਲ ਕਰ ਰਹੇ ਹਾਂ, ਜੇਕਰ ਸਰਕਾਰ ਸੁਣੇ, ਨਹੀਂ ਤਾਂ ਫਿਰ ਸਰਕਾਰ ਦੀ ਜ਼ਿੰਮੇਵਾਰੀ ਹੋਵੇਗੀ। ਸਾਨੂੰ ਇਸ ਜਿਹੜਾ ਦੋਸ਼ ਨਹੀਂ ਹੋਵੇਗਾ ਕਿਸੇ ਵੀ ਜਥੇਬੰਦੀਆਂ ਨੂੰ, ਸੰਘਰਸ਼ ਵਿੱਢਣ ਦੇ ਲਈ ਅਸੀਂ ਮਜਬੂਰ ਹੋਵਾਂਗੇ। ਸੋ ਅਸੀਂ ਆਪ ਸਰਕਾਰ ਨੂੰ ਫਿਰ ਬੇਨਤੀ ਕਰਦੇ ਹਾਂ ਕਿ ਇਨਕਲਾਬ ਦੇ ਨਾਂ ਤੇ ਤੁਹਾਡੀ ਸਰਕਾਰ ਬਣੀ ਹੈ, ਜੇਕਰ ਇਨਕਲਾਬ ਦੇ ਵਿੱਚ ਫਿਰ ਕੋਈ ਵੀ ਕਿਸੇ ਨਾਲ ਧੱਕੇਸ਼ਾਹੀ ਨਾ ਹੋਵੇ, ਉਹਦੇ ਹੱਕ ਪ੍ਰਾਪਤ ਹੋਣ। ਜੇਕਰ ਉਹਨਾਂ ਮੰਗਾਂ ਨੂੰ ਪੂਰਾ ਕਰ ਦਿੱਤਾ ਜਾਂਦਾ ਹੈ ਤਾਂ ਇਹ ਆਪਣੀ ਜ਼ਿੰਮੇਵਾਰੀ ਫਰਜ਼ ਸਮਝ ਕੇ ਇਸ ਨੂੰ ਜ਼ਰੂਰ ਸਮਝਿਆ ਜਾਵੇ, ਨਹੀਂ ਤਾਂ ਫਿਰ ਅਸੀਂ ਅਗਲਾ ਪ੍ਰੋਗਰਾਮ ਉਲੀਕਣ ਦੇ ਲਈ ਅਗਲੇ ਦਿਨਾਂ ਦੇ ਵਿੱਚ ਪ੍ਰੋਗਰਾਮ ਜੋ ਨੌ ਤਰੀਕ ਨੂੰ ਰੱਖ ਰਹੇ ਹਾਂ।
ਤੁਸੀਂ ਸੁਣਿਆ ਕਿ Prabh Aasra ਟਰਸਟ ਦੇ ਵਿੱਚ ਜਥੇਬੰਦੀਆਂ ਇਕੱਠੀਆਂ ਹੋਈਆਂ, ਉਹਨਾਂ ਵੱਲੋਂ ਪ੍ਰਸ਼ਾਸਨ ਨੂੰ ਸਖਤ ਚੇਤਾਵਨੀ ਦਿੱਤੀ ਹੈ ਕਿ ਅਗਰ ਬਿਜਲੀ ਕਨੈਕਸ਼ਨ ਮੁੜ ਤੋਂ ਨਾ ਜੋੜਿਆ ਗਿਆ ਤਾਂ ਫਿਰ ਤਿੱਖਾ ਪ੍ਰਦਰਸ਼ਨ ਹੋਵੇਗਾ, ਤਿੱਖਾ ਵਿਰੋਧ ਹੋਵੇਗਾ। ਪ੍ਰਸ਼ਾਸਨ ਇੱਕ ਪਾਸੇ ਚੋਣਾਂ ਸਿਖਰਾਂ ਤੇ ਨੇ, ਦੂਜੇ ਪਾਸੇ ਹੁਣ ਵਿਰੋਧ ਹੋਣਾ ਸਰਕਾਰ ਦਾ ਸ਼ੁਰੂ ਹੋਵੇਗਾ। ਇਸ ਦੇ ਵਿੱਚ ਕਾਫੀ ਨੁਕਸਾਨ ਸਰਕਾਰ ਨੂੰ ਵੀ ਹੋ ਸਕਦਾ ਹੈ, ਜੋ ਮੌਜੂਦਾ ਸਰਕਾਰ ਪੰਜਾਬ ਦੇ ਵਿੱਚ ਹੈ। ਤਾਂ ਇਸ ਨੂੰ ਲੈ ਕੇ ਕਾਫੀ ਪਹਿਲਾਂ ਸਿਆਸੀ ਨੇਤਾ ਵੀ ਇਸ Prabh Aasra ਦੇ ਵਿੱਚ ਆਏ, ਕਾਫੀ ਵਾਅਦੇ ਕੀਤੇ ਕਿ ਅਸੀਂ ਸੀਐਮ ਭਗਵੰਤ ਮਾਨ ਦੇ ਨਾਲ ਗੱਲਬਾਤ ਕਰਾਂਗੇ, ਪਰ ਅਜੇ ਤੱਕ ਕਨੈਕਸ਼ਨ ਨਹੀਂ ਜੋੜਿਆ ਗਿਆ, ਜਿਸ ਦੇ ਨਾਲ ਕਾਫੀ ਲੋਕ ਪਰੇਸ਼ਾਨ ਹੋ ਰਹੇ ਨੇ। ਜਿਹੜੇ ਲੋੜਵੰਦ ਨੇ, ਮਰੀਜ਼ ਨੇ, ਬੱਚੇ ਨੇ, ਤਾਂ ਉਹਨਾਂ ਨੂੰ ਗਰਮੀ ਦੇ ਵਿੱਚ ਰਹਿਣਾ ਪੈ ਰਿਹਾ ਹੈ। ਤਾਂ ਅੱਗੇ ਮੌਸਮ ਬੜਾ ਖਰਾਬ ਆਉਂਦਾ ਨਜ਼ਰ ਆ ਰਿਹਾ ਹੈ, ਕਿਉਂਕਿ ਗਰਮੀ ਅੱਤ ਦੀ ਪੈਣੀ ਹੈ। ਇਸ ਨੂੰ ਲੈ ਕੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਓ, ਜੋ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਸ਼ਾਸਨ ਦੇ ਉੱਤੇ ਦਬਾਅ ਬਣ ਸਕੇ, ਜੋ ਕਿ ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਅਸੀਂ ਤਿੱਖਾ ਵਿਰੋਧ ਕਰਾਂਗੇ। ਤਾਂ ਉਮੀਦ ਕਰਦੇ ਹਾਂ ਤੁਹਾਨੂੰ ਵੀ ਖਬਰ ਵਧੀਆ ਲੱਗੀ ਹੋਵੇਗੀ। ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ, ਸਾਡੇ ਫੇਸਬੁੱਕ ਪੇਜ ਨੂੰ ਜ਼ਰੂਰ ਲਾਈਕ ਕਰ ਲਿਓ ਤੇ ਨਾਲ ਦੀ ਨਾਲ ਆਪਣੇ ਕਮੈਂਟ ਜ਼ਰੂਰ ਦਿਓ। ਤੁਹਾਡੇ ਕਹਿਣਾ ਮੈਂ ਜਸਪ੍ਰੀਤ ਦੇ ਨਾਲ ਹਰਤੇਜ ਸਿੰਘ ਤੇ ਜੀ।